ਜਿਹੜਾ ਹਮਲਾ ਹੋਇਆ, ਉਹਦੀ ਜਿੰਨੀ ਵੀ ਨਿੰਦਿਆ ਕੀਤੀ ਜਾਵੇ ਥੋੜੀ ਹੈ।
ਜੀ ਜੀ ਜੀ।
ਬਹੁਤ ਮਾੜੀ ਗੱਲ ਹੋਈ। ਮਤਲਬ ਮਤਲਬ ਬਾਦਲ ਸਾਹਿਬ ਤੇ ਹਮਲਾ ਹੋਣਾ, ਉਹ ਬਚ ਗਏ, ਪਰਮਾਤਮਾ ਨੇ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਕਿ ਉਹਨਾਂ ਦੀ ਮਤਲਬ ਜਾਨ ਬਚ ਗਈ।
ਹੂੰ ਜਾਂ ਮੈਨੂੰ ਫੜਾਓ।
ਪਰ ਮੈਂ ਹਮਲੇ ਦੀ ਜ਼ੋਰਦਾਰ ਨਿੰਦਾ ਜਿਹੜੀ ਉਹ ਕਰਦਾ ਔਰ ਮੈਂ ਇਸ ਹਮਲੇ ਨੂੰ ਸਾਡੀ ਪਾਰਟੀ ਜਾਂ ਅਸੀਂ ਕਦੀ ਵੀ ਨਹੀਂ ਚੰਗਾ ਸਮਝਦੇ, ਬਹੁਤ ਮਾੜਾ।
ਤੁਸੀਂ ਤੇ
ਔਰ ਸਭ ਤੋਂ ਮਾੜੀ ਗੱਲ ਕਿ ਦਰਬਾਰ ਸਾਹਿਬ ਦੇ ਵਿੱਚ ਗੇਟ ਦੇ ਉੱਤੇ ਹਮਲਾ ਹੋਇਆ। ਇਸ ਕਰਕੇ ਇਹਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਨਿੰਦਾ, ਔਰ ਜਿਹੜਾ ਦੋਸ਼ੀ ਹੈ ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਨ।
ਧਾਲੀਵਾਲ ਸਾਹਿਬ, ਤੋਂ ਇਸ ਇਸੇ ਦਿਨ ਹੀ, ਸੇਮ ਡੇ ਹੀ ਮਜੀਠੇ ਦੇ ਵਿੱਚ ਬੰਬ ਬਲਾਸਟ ਵੀ ਹੁੰਦਾ ਹੈ, ਥਾਣੇ
ਥਾਣੇ ਦੇ ਅੰਦਰ
ਉਸ ਤੋਂ ਪਹਿਲਾਂ ਅਜਨਾਲੇ ਵਿਖੇ ਵੀ ਹੁੰਦਾ ਹੈ ਜਾਂ ਫਿਰ
ਦੇ ਅੰਦਰ ਹੀ ਹੁੰਦਾ ਹੈ ਜੀ। ਕੀ ਲੱਗਦਾ ਹੈ ਕਿ
ਨਹੀਂ,
ਅੰਮ੍ਰਿਤਸਰ ਵਿਖੇ ਵੀ ਹੁੰਦਾ ਹੈ।
ਪੰਜਾਬ ਦੇ ਵਿੱਚ ਅਮਨ ਕਾਨੂੰਨ ਕਿੱਥੇ ਜਾ ਰਿਹਾ ਜੀ?
ਹਾਲਾਤ ਜਿਹੜੇ ਖਰਾਬ ਹੁੰਦੇ ਨਜ਼ਰ ਆ ਰਹੇ ਆ।
ਕੋਈ ਗੱਲ ਨਹੀਂ, ਕਿਤੇ ਹਾਲਾਤ ਖਰਾਬ ਨਹੀਂ, ਕਿ ਹਾਲਾਤ ਬਿਲਕੁਲ ਅੰਡਰ ਕੰਟਰੋਲ ਨੇ। ਪੁਲਿਸ ਆਪਣਾ ਕੰਮ ਵਧੀਆ ਢੰਗ ਨਾਲ ਕਰ ਰਹੀ ਹੈ, ਕੋਈ ਇਹ ਤੇ ਕੋਈ ਗੱਲ ਨਹੀਂ। ਪਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਇੱਕ ਬਹੁਤ ਵੱਡੀ ਸਾਜ਼ਿਸ਼ ਹੈ ਜਿਹੜੀ ਪੰਜਾਬ ਵਿਰੋਧੀ ਸਾਜ਼ਿਸ਼ ਹੈ। ਪੰਜਾਬ ਨੂੰ, ਪੰਜਾਬ ਦੇ ਮਾਹੌਲ ਨੂੰ ਉਹ ਖਰਾਬ ਕਰਨਾ ਚਾਹੁੰਦੇ ਆ। ਅਸੀਂ ਪੰਜਾਬ ਦਾ ਮਾਹੌਲ ਕਦੇ ਵੀ ਖਰਾਬ ਨਹੀਂ ਹੋਣ ਦਿਆਂਗੇ। ਸਾਡੀ ਪੁਲਿਸ ਇਸ ਕਾਬਲ ਹੈ ਕਿ ਅਸੀਂ ਪੰਜਾਬ ਨੂੰ ਪੰਜਾਬ ਨੂੰ ਕੋਈ ਵੀ ਅਮਨ ਸ਼ਾਂਤੀ, ਕੋਈ ਬੰਦਾ ਇਦਾਂ ਦੀ ਕਾਰਵਾਈ ਕਰਦਾ, ਉਹਦੇ ਖਿਲਾਫ ਸਖਤ ਕਾਰਵਾਈ ਕਰ।
ਤੁਸੀਂ ਤੁਸੀਂ ਕੰਟੈਂਪਟ ਕਰ ਰਹੇ ਹੋ,
ਧਾਰੀਵਾਲ ਸਾਹਿਬ, ਇਹ ਦੋ ਮਾਮਲਿਆਂ ਦੇ ਵਿੱਚ ਐਫ ਆਈ ਆਰ ਦਰਜ ਨਹੀਂ ਹੋਈ ਥਾਣੇ ਦੇ ਵਿੱਚ, ਨਾ ਮਜੀਠੇ ਵਾਲੇ ਤੇ ਨਾ ਹੀ ਗੁਰਬਖਸ਼ ਨਗਰ ਚੌਂਕੀ ਵਾਲੇ ਥਾਣੇ।
ਕਿਹੜੇ ਚ? ਨਹੀਂ ਨਹੀਂ, ਉਹ ਮਹਾਰਾਜ ਸਭ ਕੁਝ ਹੋ ਗਿਆ, ਤੁਸੀਂ ਹੁਣ ਹੁਣ ਪਤਾ ਕਰੋ। ਹਾਂਜੀ, ਹਾਂ,
ਤੁਸੀਂ ਕੰਟੈਂਪਟ ਕਰ ਰਹੇ ਹੋ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ, ਲੇਕਿਨ ਬਿਕਰਮ ਸਿੰਘ ਮਜੀਠੀਆ ਕਹਿ ਰਹੇ ਨੇ ਕਿ ਤੁਸੀਂ ਤੁਹਾਡੀ ਸਰਕਾਰ ਦਾ ਫੇਲਿਅਰ ਹੈ, ਉਹਨੂੰ ਲੁਕਾਉਣ ਦੀ ਕੋਸ਼ਿਸ਼ ਕਰ ਰਹੇ ਹੋ,
ਧਾਲੀਵਾਲ ਸਾਹਿਬ, ਕਿੰਨਾ
ਛੱਡੋ, ਉਹ ਛੱਡੋ,
ਔਰ ਕੱਲ ਫੋਟੋਆਂ ਵੀ ਉਹਨਾਂ ਜਾਰੀ ਕੀਤੀਆਂ ਨੇ ਜੀ।
ਤੇ ਰਹੀਏ ਆਪਾਂ ਅੱਜ ਜਿਸ
ਆ ਬੱਸਾਂ ਚਲਾਉਣ ਲੱਗੇ ਆ।
ਜੀ
ਮਜੀਠੀਆ ਕੀ ਕਹਿੰਦਾ, ਨਹੀਂ ਕੀ ਕਹਿੰਦਾ, ਮਜੀਠੀਆ ਦਾ ਕੋਈ ਜ਼ਰੂਰੀ ਨਹੀਂ ਜਵਾਬ ਦੇਣਾ।
ਜੀ।
ਸਰਕਾਰ ਆਪਣਾ ਕੰਮ ਕਰ ਰਹੀ ਹੈ, ਜਾਂਚ ਚੱਲ ਰਹੀ ਹੈ, ਦੋਸ਼ੀ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਸਮਝੇ ਕਿ ਨਹੀਂ ਗੱਲ?
ਧਾਲੀਵਾਲ ਸਾਹਿਬ, ਕਿੰਨਾ ਕਿਰਾਇਆ ਰੱਖਿਆ?
ਬਾਕੀ ਸਰਕਾਰ ਨੇ ਜਿਸ ਕੰਪਨੀ ਨੂੰ ਦਿੱਤਾ ਸੀ ਡੇਢ ਸਾਲ ਪਹਿਲਾਂ, ਉਹ ਕੰਪਨੀ ਭੱਜ ਗਈ। ਜਦੋਂ ਮੈਂ ਲੋਕ ਸਭਾ ਦੀ ਇਲੈਕਸ਼ਨ ਲੜਦਾ ਸੀਗਾ ਤੇ ਲੋਕ ਸਭਾ ਦੀ ਇਲੈਕਸ਼ਨ ਦੇ ਵਿੱਚ ਸ਼ਹਿਰੀਆਂ ਦੀ ਇਹ ਬਹੁਤ ਵੱਡੀ ਮੰਗ ਸੀਗੀ ਜੇ ਤੁਸੀਂ ਬੱਸ ਜਿਹੜੀ ਹੈ ਇਹਨੂੰ ਦੁਬਾਰਾ ਚਾਲੂ ਕਰੋ। ਅਸੀਂ ਲੋਕ ਸਭਾ ਇਲੈਕਸ਼ਨ ਤੋਂ ਬਾਅਦ ਉਦੋਂ ਦੇ ਹੀ ਇਹ ਤੇ ਕੰਮ ਕਰ ਰਹੇ ਸੀਗੇ ਇਸ ਪ੍ਰੋਜੈਕਟ ਦੇ ਉੱਤੇ ਕਿ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਇਹਦੀ ਬੜੀ ਵੱਡੀ ਸਹੂਲਤ ਹੈ, ਇਹਨੂੰ ਦੁਬਾਰਾ ਜਿਹੜਾ ਚਾਲੂ ਕੀਤਾ ਜਾਵੇ। ਸੋ ਅੱਜ ਅਸੀਂ ਇਹਨੂੰ ਦੁਬਾਰਾ ਚਾਲੂ ਕਰ ਰਹੇ, ਪਰ ਇਹਨੂੰ ਅਸੀਂ ਦਸ ਦਸ ਪੰਦਰਾਂ ਪੰਦਰਾਂ ਬੱਸਾਂ ਦੇ ਤੌਰ ਤੇ ਸਹਿਜ ਸਹਿਜੇ ਮਤਲਬ ਜਿਹੜਾ ਟ੍ਰਾਇਲ ਕਰਕੇ, ਕਿਉਂਕਿ ਬੱਸਾਂ ਸਾਲ ਡੇਢ ਸਾਲ ਖੜੀਆਂ ਰਹੀਆਂ, ਉਹਨਾਂ ਦੀ ਮੁਰੰਮਤ ਵੀ ਹੋ ਰਹੀ ਹੈ, ਉਹ ਠੀਕ ਹੋ ਰਹੀ ਹੈ। ਅਸੀਂ ਆਉਂਦੇ ਦਿਨਾਂ ਦੇ ਵਿੱਚ ਸਾਰੀਆਂ ਬੱਸਾਂ ਜਿਹੜੀਆਂ ਪਚਾਸੀ ਬੱਸਿਸ ਹੈ, ਸਾਰੀਆਂ ਮਤਲਬ ਸ਼ਹਿਰ ਦੇ ਵਿੱਚ ਵੱਖ-ਵੱਖ ਰੂਟਾਂ ਦੇ ਉੱਤੇ ਜਿਹੜੀਆਂ ਉਹ ਚਲਾ। ਹਾਂ,
ਧਾਰੀਵਾਲ ਸਰ, ਪਹਿਲਾ ਪ੍ਰੋਜੈਕਟ ਹੈ ਜੀ, ਆਹ ਛੇਵੀਂ ਵਾਰ ਟ੍ਰਾਇਲ ਹੋਣ ਜਾ ਰਿਹਾ ਜੀ। ਕੀ ਲੱਗਦਾ ਕਿ ਇੰਨੇ ਟ੍ਰਾਇਲ ਕਿਉਂ ਨਹੀਂ ਸੰਭਵ ਹੋ ਪਾ ਰਿਹਾ ਸਹੀ ਜੀ?
ਨਹੀਂ, ਇਹ ਐਕਚੁਅਲੀ ਕੀ ਆ ਕਿ ਜਦੋਂ ਕਿਸੇ ਪ੍ਰਾਈਵੇਟ ਕੰਪਨੀ ਕੋ ਚਲਿਆ ਜਾਂਦਾ ਠੇਕਾ ਤੇ ਜਦੋਂ ਕੰਪਨੀ ਭੱਜ ਜਾਂਦੀ ਹੈ ਤੇ ਸਰਕਾਰ ਬੇਵਸ ਹੋ ਜਾਂਦੀ ਹੈ। ਫਿਰ ਸਾਨੂੰ ਦੁਬਾਰਾ ਨਵੇਂ ਸਿਰੇ ਤੋਂ ਮਤਲਬ ਜਿਹੜਾ ਕਰਨਾ ਪੈਂਦਾ। ਪਰ ਮੈਨੂੰ ਲੱਗਦਾ ਕਿ ਹੁਣ ਇਹ ਜਿਹੜਾ ਨਹੀਂ ਹੋਊਗਾ, ਹੁਣ ਇਹਨੂੰ ਅਸੀਂ ਆਪ ਚਲਾ ਰਹੇ, ਨਗਰ ਨਿਗਮ ਚਲਾਊਗੀ ਇਹਨੂੰ, ਔਰ ਇਹ ਇਹ ਮਤਲਬ ਹੁਣ ਬਿਲਕੁਲ ਸਹੀ ਚੱਲੂਗੀ ਔਰ ਸ਼ਹਿਰੀ ਇਹਦਾ ਇਹਦਾ ਆਨੰਦ ਮਾਣਨਗੇ, ਸੁੱਖ ਮਾਣਨਗੇ।
ਧਾਲੀਵਾਲ ਸਾਹਿਬ, ਨਗਰ ਨਿਗਮ ਦੀਆਂ ਚੋਣਾਂ ਵੀ ਨੇ, ਕੀ ਲੱਗਦਾ ਇਹਨੂੰ ਧਿਆਨ 'ਚ ਰੱਖ ਕੇ ਤਾਂ ਨਹੀਂ ਚਲਾਇਆ ਜਾ ਰਿਹਾ ਕਿ ਲੋਕਾਂ ਨੂੰ ਸਹੂਲਤ ਮਿਲ ਸਕੇ ਨਾਲ ਨਾਲ?
ਨਹੀਂ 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 ਚੋਣਾਂ ਦਾ ਇਹਦਾ ਕੋਈ ਸੰਬੰਧ ਨਹੀਂ। ਮੈਂ ਤੁਹਾਨੂੰ ਦੱਸਿਆ ਕਿ ਲੋਕ ਸਭਾ ਦੀ ਚੋਣ ਦੇ ਵਿੱਚ ਬਹੁਤ ਸਾਰੇ ਜਦੋਂ ਸਾਡੇ ਐਮਐਲਏ ਸਾਹਿਬ ਮੇਰੇ ਨਾਲ ਅਸੀਂ ਜਦੋਂ ਵੋਟਾਂ ਮੰਗਣ ਜਾਂਦੇ ਸੀਗੇ ਤੇ ਲੋਕ ਇਹ ਜਿਹੜੀ ਮੰਗਾਂ ਕਰਦੇ, ਉਹਨਾਂ ਦੀ ਇੱਕ ਇਹ ਮੰਗ ਸੀਗੀ ਕਿ ਬੱਸ ਜਿਹੜੀ ਚਲਾਈ ਜਾਵੇ ਜੀ।
ਜੀ।
ਉਹਦੇ ਕਰਕੇ ਅਸੀਂ ਪਿਛਲੇ ਪੰਜ ਛੇ ਮਹੀਨੇ ਤੋਂ ਜਦੋਂ ਦੀ ਚੋਣ ਹੋਈ ਉਦੋਂ ਦੇ ਪਹਿਲਾਂ ਹਰਪ੍ਰੀਤ ਕਮਿਸ਼ਨਰ ਸੀਗਾ, ਉਹਦੀ ਡਿਊਟੀ ਲਾਈ ਸੀਗੀ। ਹੁਣ ਔਲਖ ਸਾਹਿਬ ਜਦੋਂ ਦੇ ਆਏ, ਇਹਨਾਂ ਨੂੰ ਮੈਂ ਕਿਹਾ ਸਭ ਤੋਂ ਪਹਿਲਾਂ ਇਹ ਕੰਮ ਕਰਨਾ, ਕਿਉਂਕਿ ਸ਼ਹਿਰੀਆਂ ਨਾਲ ਆਪਾਂ ਵਾਅਦਾ ਕੀਤਾ ਸੀਗਾ ਕਿ ਇਹ ਬੱਸ ਸਰਵਿਸ ਜਿਹੜੀ ਜਲਦੀ ਚਾਲੂ ਕਰ ਦਿਆਂਗੇ। ਸੋ ਆਪਣੇ ਵਾਅਦੇ ਤੇ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵੀ ਦੋ ਵਾਰ ਇਹਦੀ ਮੀਟਿੰਗ ਲਈ, ਦੋ ਵਾਰ ਲੋਕਲ ਬਾਡੀ ਮੰਤਰੀ ਜੀ ਨੇ ਮੀਟਿੰਗ ਲਈ, ਕਈ ਕੁਝ ਅਸੀਂ ਕੀਤਾ। ਸੋ ਲੋਕਾਂ ਦਾ ਜਿਹੜਾ ਵਾਅਦਾ ਕੀਤਾ ਉਹ ਅੱਜ ਅਸੀਂ ਪੂਰਾ ਕਰਨ ਜਾ ਰਹੇ, ਤੇ ਹੁਣ ਕੋਈ ਸਮੱਸਿਆ ਨਹੀਂ ਆਊ।
ਧਾਰੀਵਾਲ ਸਾਹਿਬ, ਕਾਰਨ ਕੀ ਰਿਹਾ?
ਧਾਲੀਵਾਲ ਸਾਹਿਬ, ਇਹਨਾਂ ਦੀ ਤਨਖਾਹਾਂ ਦਾ ਬੜਾ ਮਸਲਾ ਰਹਿੰਦਾ ਸੀਗਾ ਕਿ
ਕਾਰਨ
ਨਹੀਂ ਨਹੀਂ ਕੋਈ ਨਹੀਂ, ਹੁਣ ਅਸੀਂ ਉਹ ਕਿਉਂਕਿ ਪ੍ਰਾਈਵੇਟ ਕੰਪਨੀ ਕਰਕੇ ਰਫੜ ਸੀਗਾ, ਹੁਣ ਅਸੀਂ ਖੁਦ ਚਲਾ ਰਹੇ, ਹੁਣ ਕੋਈ ਇਦਾਂ ਦਾ ਪੰਗਾ ਨਹੀਂ।
ਤਨਖਾਹ ਨਹੀਂ ਮਿਲਦੀ।
ਧਾਲੀਵਾਲ ਸਾਹਿਬ, ਗੋਲਡਨ ਟੈਂਪਲ ਤੋਂ ਅਸੀਂ ਚੱਕਰ ਮਾਰਿਆ ਸੀਗਾ, ਲਾਈਟਾਂ ਜਾਗੀਆਂ ਸੀਗਾ, ਲੇਕਿਨ ਹੁਣ ਫਿਰ ਹਾਲਾਤ ਉਦਾਂ ਦੇ ਹੀ ਨੇ, ਨਜ਼ਰ ਲਾਈਟਾਂ ਉੱਥੇ ਫਿਰ ਨਹੀਂ ਆ ਰਹੀਆਂ, ਲਾਈਟਾਂ ਬੰਦ ਨੇ, ਲੋਕੀ ਹਨੇਰੇ ਦੇ ਵਿੱਚ ਸਫ਼ਰ ਕਰ ਰਹੇ ਨੇ।
ਧਾਰੀਵਾਲ ਸਾਹਿਬ ਇੱਕ
ਕੀ ਕਹਿਣਾ ਚਾਹੋਗੇ? ਤੁਸੀਂ ਜਾਣਦੇ ਹੋ ਲਾਈਟਾਂ ਜਾਗਣਗੀਆਂ
ਮੈਂ ਮੈਂ ਅੱਜ ਅੱਜ ਸ਼ਾਮ ਨੂੰ ਮਤਲਬ ਜਿਹੜੇ ਨਗਰ ਨਿਗਮ ਦੇ ਅਧਿਕਾਰੀ ਹੈ ਔਲਖ ਸਾਹਿਬ ਦੇ ਨਾਲ ਕਮਿਸ਼ਨਰ ਸਾਹਿਬ ਦਾ ਸਾਰਾ ਜਿਹੜਾ ਉਹ ਡਿਪਾਰਟਮੈਂਟ ਆ ਮਤਲਬ ਬਿਜਲੀ ਵਾਲਾ, ਉਹਨਾਂ ਨੂੰ ਨਾਲ ਲੈ ਕੇ ਦੁਬਾਰਾ ਇੱਕ ਵਾਰ ਚੈੱਕ ਕਰਾਂਗੇ। ਮੈਨੂੰ ਰਾਤੀ ਵੀ ਕਿਸੇ ਦੱਸਿਆ ਕਿ ਉੱਥੇ ਕੋਈ ਪ੍ਰੋਬਲਮ ਆਈ ਆ, ਕੋਈ ਗੱਲ ਨਹੀਂ, ਅਸੀਂ ਬੰਦ ਨਹੀਂ ਹੋਣ ਦਿਆਂਗੇ, ਠੀਕ ਕਰ ਦਿਆਂਗੇ।
ਧਾਰੀਵਾਲ ਸਾਹਿਬ, ਅੰਮ੍ਰਿਤਸਰ ਦੇ ਵਿੱਚ ਸਿਟੀ ਬੱਸਾਂ ਪਈਆਂ, ਬੰਦ ਪਈਆਂ, ਉਹ ਵੀ ਕਬਾੜ ਬਣ ਗਈਆਂ, ਉਹਦੇ ਤੇ ਉੱਤੇ ਕੋਈ ਕਾਰਵਾਈ ਕੋਈ?
ਲਾਲ ਬੱਸਾਂ ਬੜੀਆਂ ਜਿਹੜੀ।
ਉਹਦੇ ਤੇ ਵੀ ਕਰਾਂਗੇ, ਉਹਦੇ ਤੇ ਵੀ ਕਰਾਂਗੇ। ਅਸੀਂ ਸਾਰੀਆਂ ਬੱਸਾਂ ਜਿੰਨੀਆਂ ਸਰਕਾਰੀ ਪ੍ਰਾਪਰਟੀ ਸਾਡੇ ਕੋਲ ਪਈਆਂ ਸਾਰੀਆਂ ਸਾਰੇ ਸਾਰੀਆਂ ਚਲਾਵਾਂਗੇ ਬੱਸਾਂ ਸ਼ਹਿਰ ਦੇ ਵਿੱਚ।
ਕਾਰਨ ਕੀ ਉਹ ਬੰਦ ਕਿਉਂ ਪਿਆ ਪ੍ਰੋਜੈਕਟ, ਕਿੱਥੇ ਗਿਆ ਰੁਕਿਆ?
ਨਹੀਂ ਨਹੀਂ ਕਈ ਤੁਹਾਨੂੰ ਮੈਂ ਦੱਸਿਆ ਕਈ ਕੋਰਟਾਂ ਦੇ ਵਿੱਚ ਕੇਸ ਆ, ਕਈ ਚੀਜ਼ਾਂ ਨੇ, ਪਰ ਮਤਲਬ ਜਿਹੜਾ ਜੋ ਜੋ ਕਲੀਅਰ ਹੋਈ ਜਾਂਦਾ ਤਿਉਂ ਤਿਉਂ ਅਸੀਂ ਜਿਹੜਾ ਉਹਨੂੰ ਚਲਾਈ।
ਧਾਲੀਵਾਲ ਸਾਹਿਬ, ਇਹ ਟ੍ਰਾਇਲ ਬੇਸਿਸ ਦੇ ਉੱਤੇ ਚਲਾ ਰਹੇ ਹੋ ਕਿ ਕੱਲ ਨੂੰ ਕਿਰਾਇਆ ਵੀ ਇਹਦਾ ਰੱਖਿਆ ਜਾਏਗਾ ਪੱਕੇ
ਪੱਕੇ ਤੌਰ ਤੇ?
ਨਹੀਂ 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 ਸਭ ਕੁਝ ਰੱਖਿਆ ਜਾਊਗਾ ਜੀ, ਟ੍ਰਾਇਲ ਬੇਸ ਤੇ ਕੋਈ ਚਲਾ ਰਹੇ, ਇਹਨੂੰ
ਤੌਰ ਦੇ ਉੱਤੇ?
ਧਾਰੀਵਾਲ ਸਾਹਿਬ, ਇਹਦੇ ਕੋਈ ਕਿਲੋਮੀਟਰ ਦਾ ਸਿਸਟਮ ਰੱਖਿਆ ਗਿਆ ਸੀ, ਜਿਸ ਕਰਕੇ ਪੂਰਾ ਟੈਂਡਰ ਜਿਹੜਾ ਨਹੀਂ ਜਿਹੜਾ ਚੜਿਆ ਹੋਰ।
ਪੱਕੇ ਤੌਰ ਤੇ ਚਲਾ ਰਹੇ। ਮੈਂ ਕਿਹਾ ਇਹਨਾਂ ਨੂੰ ਅੱਜ ਤੁਸੀਂ ਅੱਜ ਇਹਨਾਂ ਨੂੰ ਤੁਸੀਂ ਚੱਲਣ ਦਿਓ, ਸਟਾਰਟ ਹੋਣ ਦਿਓ, ਜੋ ਜੋ ਕਿਰਾਇਆ ਕਰੂਇਆ ਦੋ ਤਿੰਨ ਦਿਨ ਦੇ ਵਿੱਚ ਵਿੱਚ ਸਭ ਕੁਝ ਤੈਅ ਕਰ ਦਿਆਂਗੇ। ਨਗਰ ਨਿਗਮ ਬੱਸਾਂ ਆਪ ਚਲਾਊਗੀ। ਮੈਂ ਫਿਰ ਕਹਿਣਾ ਚਾਹੁੰਦਾ ਕਿ ਹੁਣ ਇਹਦੇ ਤੇ ਕੋਈ ਪ੍ਰੋਬਲਮ ਨਹੀਂ ਆਊ।